ਸਭ ਤੋਂ ਕੀਮਤੀ ਚੀਜ਼ ਕੀ ਹੈ? Piece of mind. ਸਭ ਤੋਂ ਪ੍ਰੈਸ਼ੀਅਸ ਚੀਜ਼, ਸਭ ਤੋਂ ਅਨਮੋਲ ਚੀਜ਼। ਜੇ ਅਸੀਂ ਉਹ ਗਵਾ ਲਿਆ, ਸਭ ਕੁਝ ਗਵਾ ਲਿਆ। Yeah. ਪਰ ਜੇ ਸਾਡੇ ਕੋਲ ਉਹ ਹੈਗਾ ਆ, then ਬਚੇ ਹੋਏ ਆ ਆਪਾਂ। ਇਸ ਵਾਸਤੇ ਜਿੰਨੀਆਂ ਸ਼ਕਤੀਆਂ ਨੇ ਇੱਥੇ ਇਸ ਵੇਲੇ ਬੈਠੀਆਂ, ਜਿੰਨੀਆਂ ਇਸ ਵੇਲੇ ਸਾਡੇ ਕੋਲ ਦੇਵੀਆਂ ਬੈਠੀਆਂ ਹੋਈਆਂ ਨੇ, ਜਿੰਨੇ ਇੱਥੇ ਇਸ ਵੇਲੇ ਸਾਡੇ ਕੋਲ ਡਿਵਾਈਨ ਮੈਸਕੂਲਿਨ ਬੈਠੇ ਨੇ, ਉਹ ਕਿਰਪਾ ਕਰਕੇ ਆਪਣੇ ਘਰ ਦੀ ਜਿਹੜੀ ਦੇਵੀ ਹੈਗੀ ਹੈ, ਆਪਣੇ ਘਰ ਜਿਹੜੀ ਉਹਦੀ ਸ਼ਕਤੀ ਹੈ, ਬੱਚੀ, ਆਪਣੀ ਵਾਈਫ ਨੂੰ ਤਾਂ ਐਬਸੋਲੂਟਲੀ ਉਹ ਇੱਜ਼ਤ ਦਿੰਦੇ ਨੇ, ਸਤਿਕਾਰ ਦਿੰਦੇ ਨੇ, ਪਰ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਬੱਚੀ ਹੈ, ਉਹਨੂੰ ਇਹ ਸਿੱਖਿਆ ਜ਼ਰੂਰ ਦੇਣਗੇ, ਪੁੱਤ ਤੂੰ ਪਹਿਲਾਂ ਆਉਂਦੀ ਹੈ, ਤੇਰੀ ਜ਼ਿੰਦਗੀ ਪਹਿਲਾਂ ਆਉਂਦੀ ਹੈ, ਆਪਣੀ ਜ਼ਿੰਦਗੀ ਆਪਣੇ ਵਾਸਤੇ ਪੁੱਤ ਪਹਿਲਾਂ ਤੂੰ ਜੀਣੀ ਹੈ, ਉਸ ਤੋਂ ਬਾਅਦ ਜਾ ਕੇ ਕੋਈ ਹੋਰ ਇਨਸਾਨ ਆਉਂਦਾ ਆ। ਕਿੰਨੇ ਕੁ ਪਿਓ ਨੇ, ਕਿੰਨੀਆਂ ਕੁ ਮਾਵਾਂ ਨੇ ਆਪਣੀਆਂ ਧੀਆਂ ਨੂੰ ਇੰਨੀ ਮੱਤ ਦਿੰਦੇ ਨੇ? ਕੋਈ ਨਹੀਂ ਦਿੰਦਾ, ਇੱਕ ਨਹੀਂ ਮੇਰੇ ਖਿਆਲ ਦਿੰਦਾ। ਉੱਥੇ ਆਉਂਦੇ ਜਿਹੜੇ ਨਾ, ਮੈਂ ਹੁਣ ਲਫ਼ਜ਼ ਜਿਹੜਾ ਕਹਿਣਾ ਸੀ ਨਾ ਵੀ ਲੋਕਾਂ ਨੇ ਔਖੇ ਵਾਹ ਹੋਣਾ, ਅੜਾੜ ਨਿਕਲ ਜਾਂਦੇ। ਮੈਂ ਈਜ਼ੀ ਸੌਖਾ ਵਰਡ ਦੱਸੀ, ਉਹਨਾਂ ਦੇ ਅੜਾੜ ਨਿਕਲ ਜਾਂਦੇ ਆ ਜੇ ਉਹਨੂੰ ਇਹ ਪਤਾ ਲੱਗ ਜਾਏ ਕਿ ਉਹਦੀ ਧੀ ਖੁਸ਼ ਹੁੰਦੀ ਪਈ ਹੈ। ਔਰ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਭਾਈ ਅਗਲੇ ਇਹ ਐਕਸੈਪਟ ਕਰ ਲੈਂਦੇ ਕਿ ਉਹਨਾਂ ਦੀ ਕੁੜੀ ਮਰ ਜਾਵੇ, ਪਰ ਉਹ ਜ਼ਿੰਦਗੀ 'ਚ ਕਲੇਸ਼ੀ ਨੂੰ, ਮਾੜੇ ਨੂੰ, ਅਬਿਊਜ਼ਰ ਨੂੰ ਛੱਡ ਕੇ ਕਿਤੇ ਜ਼ਿੰਦਗੀ ਨਾ ਜੀਣ ਲੱਗ ਪਵੇ। That mentality have to change. ਇਹ ਸੋਚ ਤਾਂ ਬਦਲਣੀ ਹੀ ਪੈਣੀ ਹੈ, ਇਹ ਸੋਚ ਤਾਂ ਛੱਡਣੀ ਪੈਣੀ ਹੈਗੀ ਹੈ। ਕਿਉਂ? ਇਹ ਸੋਚ ਨਾ ਛੱਡੀ, ਇੱਕ ਟਾਈਮ ਆਉਣਾ ਜਿਹੜੀਆਂ ਕੁੜੀਆਂ ਹੈਗੀਆਂ ਨੇ ਉਹਨੇ ਵਿਆਹ ਹੀ ਨਹੀਂ ਕਰਨੇ, ਔਰ ਚੰਗੀ ਗੱਲ ਹੋਊਗੀ ਨਾ ਕਰਨਗੀਆਂ। ਅੱਗੇ ਇੰਨਾ ਕੁ ਸੀਗਾ, ਮੈਨੂੰ ਖੁਸ਼ੀ ਇਸ ਗੱਲ ਦੀ ਸੀ ਵੀ ਘੱਟੋ ਘੱਟ ਜਿਹੜੀ ਪੰਜਾਬ ਦੀਆਂ ਕੁੜੀਆਂ ਸੀ ਤੇ ਬਾਹਰ ਆਉਂਦੀਆਂ ਪਈਆਂ ਸੀ, ਪਰ ਉੱਤੋਂ ਮਾੜੀ ਗੱਲ ਇਹ ਹੋਈ ਕਿ ਜਿਹੜੇ ਮਾਪੇ ਸੀਗੇ ਨਿਕੰਮੇ, ਕੁੜੀਆਂ ਦੇ ਪੈਰਾਂ 'ਚ ਸੰਗਲ ਪਾ ਕੇ ਭੇਜਦੇ ਪਏ ਸੀ, ਭਾਵ ਉਹ ਪਹਿਲਾਂ ਹੀ ਵਿਆਹ ਕਰਕੇ ਫੇਰ ਭੇਜਦੇ ਪਏ ਸੀ। ਅਠਾਰਾਂ ਅਠਾਰਾਂ ਸਾਲ ਦੀਆਂ ਕੁੜੀਆਂ ਨੂੰ ਵਿਆਹ ਕਰਕੇ ਭੇਜਿਆ ਹੋਇਆ। ਅਠਾਰਾਂ ਸਾਲ ਦੀ ਕੁੜੀ ਪਹਿਲਾਂ ਆਪਣਾ ਪੜ੍ਹਦੀ ਪਈ ਹੈ, ਆਪਣੀ ਜੌਬ ਕਰਦੀ ਪਈ ਹੈ, ਫਿਰ ਜਿਹੜਾ ਮੋਢੇ ਤੇ ਮੁੰਡੂ ਬਿਠਾਇਆ ਹੋਇਆ ਉਹਨੂੰ ਦੇਖਦੀ ਪਈ ਹੈ। ਉਹ ਮੁੰਡੂ ਉਹਦੇ ਸਿਰ 'ਚ ਬੈਠ ਕੇ ਕਿੱਲਾਂ ਠੋਕਦਾ ਪਿਆ। Look at that. ਫਿੱਟੇ ਮੂੰਹ ਇਹਨਾਂ ਦੇ ਮਾਪਿਆਂ ਦਾ ਜਿਹਨਾਂ ਨੇ ਇਹ ਕੰਮ ਕੀਤਾ। ਲਾਹਨਤੀ ਮਾਪੇ, ਟਰਸਟ ਮੀ, ਲਾਹਨਤੀ ਮਾਪੇ ਜਿਹਨਾਂ ਨੇ ਇਹ ਕੰਮ ਕੀਤਾ। That was so wrong. ਉਹਨਾਂ ਮੁੰਡਿਆਂ ਨੇ ਉਹਨਾਂ ਕੁੜੀਆਂ ਦੀ ਆ ਕੇ ਜ਼ਿੰਦਗੀ ਖਰਾਬ ਕਰਤੀ ਹੋਈ ਹੈ। ਉਹ ਤੁਹਾਨੂੰ ਪਤਾ, ਸਭ ਨੂੰ ਪਤਾ ਤੁਹਾਨੂੰ। ਕਿਉਂ ਫ੍ਰੀ ਜਾ ਗਏ, ਮਿਹਨਤ ਨਹੀਂ ਕਰਨੀ ਪਈ। ਇੱਥੇ ਆ ਕੇ ਕੀ ਕੀਤਾ ਉਹਨਾਂ ਨੇ? ਲੜਾਈਆਂ।
ਗੁੰਡਾਗਰਦੀ ਜੀ, ਬਹੁਤ ਗੰਦ ਪਾਇਆ, ਬਹੁਤ ਗੰਦ ਪਾਇਆ। ਸੋ ਹੁਣ ਖੈਰ ਵਿਚਾਰੀਆਂ ਕੁੜੀਆਂ ਉਹ ਇੱਥੇ ਤਾਂ ਆਉਣ ਜੋਗੀਆਂ ਨਹੀਂ ਰਹੀਆਂ, ਅਮਰੀਕਾ ਚ ਅੱਗੇ ਨਹੀਂ ਸੀ ਜਾਣ ਜੋਗੀਆਂ, ਆਈ ਨੋ ਬਚਿਆ ਹੁਣ ਕਿੱਥੇ। ਬਿਲਕੁਲ ਜੀ ਬਿਲਕੁਲ, ਕੁੜੀਆਂ ਨੂੰ ਯੂਜ਼ ਕੀਤਾ ਹੋਇਆ, ਐਬਸੋਲੂਟਲੀ ਯੂਜ਼ ਕੀਤਾ ਹੋਇਆ। ਸਭ ਤੋਂ ਜ਼ਿਆਦਾ ਕੁੜੀਆਂ ਨੂੰ ਯੂਜ਼ ਕੀਤਾ ਉਹਨਾਂ ਦੇ ਮਾਪਿਆਂ ਨੇ। ਪਹਿਲਾਂ ਉਹਨਾਂ ਦੇ ਹੋਏ ਤੇ ਖੁਸ਼ ਨਹੀਂ ਹੁੰਦੇ, ਬਾਅਦ ਵਿੱਚ ਕੁੜੀਆਂ ਨੂੰ ਯੂਜ਼ ਕਰਦੇ ਆ। ਮੇਰੀਆਂ ਤਾਂ ਪਹਿਲਾਂ ਦੋ ਕੁ ਸਾਲ ਪੁਰਾਣੀਆਂ ਜਿਹੜੀਆਂ ਰੀਲਾਂ ਨੇ, ਮੈਂ ਤਾਂ ਉਹ 'ਚ ਵੀ ਕਹਿੰਦੀ ਸੀ ਜਿਹੜੇ ਇਹ ਮਾਪੇ ਨੇ ਪੰਜਾਬ ਦੇ, ਆਪਣਿਆਂ ਨੂੰ ਬਹੁਤ ਅਣਖੀ ਕਹਿੰਦੇ ਹੈਗੇ ਨੇ, ਪਰ ਅਲਟੀਮੇਟਲੀ ਕਰਦੇ ਕੀ ਨੇ? ਆਪਣੀਆਂ ਕੁੜੀਆਂ ਵੇਚਦੇ ਆ, ਸੌਦਾ ਕਰਦੇ ਆ ਉਹਨਾਂ ਦਾ। ਕਿੱਦਾਂ ਸੌਦਾ ਕਰਦੇ ਆ? ਆਇਲਟਸ ਹੋ ਗਈ, ਓਕੇ ਜੀ, ਮੇਰੀ ਕੁੜੀ ਨੇ ਆਇਲਟਸ ਕੀਤੀ, ਅੱਛਾ ਤੁਸੀਂ ਤੇ ਪੈਸਾ ਲਾਓਗੇ, ਓਕੇ, ਤੁਹਾਡੀ ਕੁੜੀ, ਤੁਹਾਡੇ ਨਾਲ ਅਸੀਂ ਆਪਣੀ ਕੁੜੀ ਵਿਆਹ ਦਿੰਦੇ ਆ। ਸੌਦਾ ਹੀ, ਵੇਚੀ ਆਪਣੀ ਕੁੜੀ। ਉਹ ਵਿਆਹ ਕਹਿ ਲਓ, ਪਰ ਕੁੜੀ ਤਾਂ ਵੇਚਤੀ ਆਪਣੀ। ਕਿਉਂ? ਐਨੇ ਜੋਗੇ ਨਹੀਂ ਸੀ ਆਪਣੀ ਕੁੜੀ ਵਾਸਤੇ ਟਿਕਟ ਖਰੀਦ ਸਕਦੇ, ਫਿੱਟੇ ਮੂੰਹ ਹੈ। ਐਨੇ ਜੋਗੇ ਨਹੀਂ ਸੀ ਆਪਣੀ ਕੁੜੀ ਦਾ ਉਹ ਸਟੱਡੀ ਦਾ ਵੀਜ਼ਾ ਸਾਰਾ ਕੁਝ ਪੇ ਕਰ ਸਕਦੇ। ਕੀਤਾ ਕਿ ਕੁੜੀ ਵੇਚਤੀ, ਪੈਸੇ ਵੱਟ ਲਏ ਉਹਦੇ। ਲੋਕ ਦਾ ਇਹ ਪੰਜਾਬ 'ਚ ਹੁੰਦਾ ਪਿਆ ਸੀ, ਹੁਣ ਕਿਸੇ ਹੋਰ ਦੇਸ਼ ਵਾਸਤੇ ਕਰਨਗੇ। ਕੈਨੇਡਾ ਦਾ ਬਥੇਰਾ ਕਰ ਲਿਆ ਇਹਨਾਂ ਨੇ। ਲੋਕ ਦਾ ਅਣਖੀ ਪੰਜਾਬੀ, That's a shame. ਪਰ ਜੇ ਹੁਣ ਇਹਨਾਂ ਕੁੜੀਆਂ ਨੂੰ ਪਤਾ ਹੁੰਦਾ ਕਿ ਤੁਸੀਂ ਐਕਚੁਅਲੀ ਮੈਨੀਫੈਸਟ ਕਰ ਸਕਦੀਆਂ ਸੀ, ਅਗਰ ਤੁਸੀਂ ਆਉਣਾ ਕਿਤੇ ਵੀ ਹੈਗਾ, ਕਿਤੇ ਬਾਹਰ ਜਾ ਕੇ ਪੜ੍ਹਾਈ ਕਰਨੀ ਹੈ, ਇੱਥੋਂ ਨਿਕਲਣਾ ਹੈ ਉੱਥੋਂ ਦੇ ਕਲੇਸ਼ ਦੇ ਵਿੱਚੋਂ, ਉਹ ਮੈਨੀਫੈਸਟ ਕਰ ਸਕਦੀਆਂ ਸੀ ਹਰ ਮਹੀਨੇ ਮਾਹਵਾਰੀ ਦੇ ਦੌਰਾਨ। ਕਿਸੇ ਨੂੰ ਪਤਾ ਸੀ? ਨਹੀਂ। ਮੱਤ ਮਰੀ ਵਾਂਗੂ ਤੁਰੀਆਂ ਰਹੀਆਂ ਇੱਧਰ ਉੱਧਰ, ਇਹ ਉਹ, ਖੁਸ਼ ਕਰੀ ਜਾਓ, ਮੇਰੇ ਮਾਪੇ ਬੜੇ ਚੰਗੇ, ਡੈਡੀ ਮੇਰਾ ਬੜਾ ਚੰਗਾ, ਮੰਮੀ ਮੇਰੀ ਬੜੀ ਚੰਗੀ। ਕੀਤਾ ਕੀ ਉਹਨਾਂ ਨੇ? ਕੁਛ ਨਹੀਂ। ਡੈਡੀ ਸਾਨੂੰ ਬੁਲਾਉਂਦਾ ਨਹੀਂ ਘਰੇ ਆ ਕੇ, ਬਸ ਅਸੀਂ ਤਾਂ ਡਰ ਕੇ ਉਧਰ ਚੱਲ ਜਾਂਦੇ ਹਾਂ। ਮੰਮੀ ਬਸ ਸਵੇਰ ਤੋਂ ਲਾ ਕੇ ਸ਼ਾਮ ਤੱਕ ਕੰਮ ਕਰਦੇ ਨੇ, ਮੰਮੀ ਬਸ ਬੈਠੀ ਹੁੰਦੀ ਹੈ, ਗੱਲਾਂ ਮਾਰਦੀ ਹੁੰਦੀ ਹੈ, ਇਹਦੇ ਨਾਲ ਮਾਰਦੀ ਹੈ, ਉਹਦੇ ਨਾਲ ਮਾਰਦੀ ਹੈ। ਬਸ ਜਦੋਂ ਮੈਂ ਇੰਨੇ ਸਾਲ ਦੀ ਹੋਈ ਸੀ ਉਦੋਂ ਨੇ ਵਿਆਹ ਕਰਤਾ ਸੀਗਾ, ਇੱਧਰ ਵੀ ਕਰਤਾ, ਉਧਰ ਕਰਤਾ। ਮੇਰੇ ਮੰਮੀ ਡੈਡੀ ਬਹੁਤ ਚੰਗੇ। ਆਹ ਕਿੱਥੋਂ ਚੰਗੇ? ਚੰਗੇ ਉਹ ਹੋਣ ਜਿਹੜੇ ਤੁਹਾਨੂੰ ਪਿਆਰ ਕਰਨ, ਚੰਗੇ ਉਹ ਹੋਣ ਜਿਹੜੇ ਤੁਹਾਡੇ ਜੰਮਣ ਤੇ ਇਹ ਨਾ ਕਹਿਣ ਅਗਲੀ ਵਾਰ ਕੋਈ ਚੰਗੀ ਚੀਜ਼ ਆ ਜਾਊਗੀ। ਚੰਗੇ ਉਹ ਹੋਣ ਇਹ ਨਾ ਕਹਿਣ ਅਸੀਂ ਤਾਂ ਆਪਣੀ ਕੁੜੀ ਪੁੱਤਾਂ ਵਾਂਗੂ ਪਾਲੀ, ਹੈ ਨਾ? Oh my God, that is so wrong. ਉਹਨੂੰ ਕਹੋ ਵੀ ਤੁਸੀਂ ਆਪ ਆ ਕੇ ਛਿੱਤਰ ਖਾ ਲਓ ਫਿਰ, ਮੈਂ ਬਹਿ ਜਾਂਦੀ ਸਾਈਡ ਤੇ, ਤੁਸੀਂ ਦੋਨੋਂ ਆਓ, ਆ ਕੇ ਛਿੱਤਰ ਖਾ ਕੇ ਚਲ ਜਾਇਆ ਕਰੋ, ਮੈਂ ਰਹੀ ਜਾਂਦੀ ਹਾਂ। Like how wrong. ਇਦਾਂ ਦੇ ਮਾਪਿਆਂ ਨੂੰ ਇਸ ਸਾਧ ਨੇ ਸ਼ਰਮ ਨਹੀਂ ਆਉਂਦੀ?
It's disgusting. I'm really sorry, my love. I'm really sorry that you had to hear that from your parents. Like, ਇਹਦੇ ਨਾਲੋਂ ਤਾਂ ਚੰਗਾ ਸੀਗਾ ਜਿਹੜੇ ਪੁਰਾਣੇ ਮਾਪੇ ਸੀ, ਜੰਮਦੇ ਹੀ ਮਾਰ ਦਿੰਦੇ ਸੀ। I think that was much better. ਆਏ ਮਗਰਲੇ ਹੈਗੇ ਤਾਂ ਬਾਹਲੇ ਬਾਹਲੇ ਹੀ ਘਟੀਆ ਹੈ, ਬਾਹਲੇ ਹੀ ਘਟੀਆ। I'm sorry, I know ਤੁਹਾਡੇ ਵਿੱਚ ਕਾਫੀਆਂ ਦੇ ਮਾਪੇ ਹੈਗੇ ਆ, ਪਰ ਘਟੀਆ ਨੇ ਤਾਂ ਹੁਣ ਘਟੀਆ ਹੀ ਨੇ। ਘਟੀਆ ਨੂੰ ਘਟੀਆ ਹੀ ਕਹਾਂਗੇ, ਹੋਰ ਕੀ ਕਹਾਂਗੇ? ਘਟੀਆ ਨੂੰ ਚੰਗੇ ਤਾਂ ਕਹਿ ਨਹੀਂ ਸਕਦੇ, isn't it? ਪਰ ਮੁੱਕਦੀ ਗੱਲ ਇਹ, ਤੁਹਾਨੂੰ ਆਪਣੀ ਤਾਕਤ ਪਛਾਣਨੀ ਪੈਣੀ ਹੈ। You divine feminine, you have to realize, ਤੁਸੀਂ ਭਾਵੇਂ ਇਹਨੂੰ ਆਪਾਂ ਡਾਰਕ ਫੈਮਿਨਿਨ ਕਹਿ ਲਈਏ, ਭਾਵੇਂ ਇਹਨੂੰ ਜਿਹੜੀ ਮਰਜ਼ੀ ਫੈਮਿਨਿਨ ਐਨਰਜੀ ਕਹੋ, ਤੁਸੀਂ ਜਿਹੜੇ ਹੈਗੇ ਹੋ ਨਾ, ਤੁਸੀਂ ਬਹੁਤ ਜ਼ਿਆਦਾ ਪਾਵਰਫੁਲ ਹੋ। ਤੁਹਾਡੇ ਅੰਦਰ ਬਹੁਤ ਜ਼ਿਆਦਾ ਤਾਕਤ ਹੈ, ਬਹੁਤ ਜ਼ਿਆਦਾ। ਇਸੇ ਕਰਕੇ ਤੁਹਾਨੂੰ ਬਹੁਤੇ ਲੋਕੀ ਦਬਾਉਂਦੇ ਆ, ਇਸੇ ਕਰਕੇ ਤੁਹਾਨੂੰ ਹਰ ਜਗ੍ਹਾ ਦੇ ਉੱਤੇ ਤੁਹਾਨੂੰ ਟਰਾਈ ਕਰਦੇ ਸਾਰੇ ਜਣੇ ਦਬਾ ਦਬਾ ਕੇ ਰੱਖਣ ਦੀ, ਸਮਝਿਓ ਕਿਉਂ? ਉਹ ਡਰਦੇ ਆ ਕਿ ਅਗਰ ਤੁਹਾਡੇ ਹੱਥ ਵਿੱਚ ਪਾਵਰ ਆ ਗਈ ਤਾਂ ਉਹਨਾਂ ਦੇ ਜਿਹੜੇ ਪਿਛਵਾੜੇ ਆ ਉਹ ਤੇ ਮਿਰਚਾਂ ਲੱਗ ਜਾਣੀਆਂ, ਉਹ ਟੱਪਦੇ ਫਿਰਨਾ ਉਹਨਾਂ ਨੇ। ਕਿਉਂ? ਉਹ ਉਹ ਬੁਜ਼ਦਿਲ ਨੇ, ਕਮਜ਼ੋਰ ਨੇ। ਉਹ ਜਿਹੜਾ ਕਮਜ਼ੋਰ ਹੁੰਦਾ, ਇਹ ਦਰਅਸਲ ਜਿਹੜਾ ਦੂਜਾ ਇਨਸਾਨ ਹੁੰਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਚੰਗਾ ਇਨਸਾਨ ਨਹੀਂ ਕਦੇ ਦਬਾਉਂਦਾ, ਚੰਗਾ ਇਨਸਾਨ ਇੱਜ਼ਤ ਕਰਦਾ ਹੈ, ਹੋਰ ਉਹਨੂੰ ਇੱਜ਼ਤ ਦਿੰਦਾ ਕਿ you know ਵਾਟ, ਮੈਨੂੰ ਤੇਰੀ ਤਾਕਤ ਦਾ ਪਤਾ ਹੈ, ਤੂੰ ਤਾਕਤਵਰ ਇਨਸਾਨ ਹੈ, ਤੇਰੀ ਇੱਜ਼ਤ ਹੋਣੀ ਚਾਹੀਦੀ ਹੈ। ਉਹ ਚੰਗਾ ਇਨਸਾਨ ਕਰਦਾ। ਕਮਜ਼ੋਰ ਇਨਸਾਨ ਕੀ ਕਰਦਾ? ਦਬਾ ਦੋ, ਦਬਾ ਦੋ, ਦਬਾ ਦੋ, ਕਿਤੇ ਨੂੰ ਪਤਾ ਨਾ ਲੱਗੇ ਇਹਦੇ ਕੋਲ ਤਾਕਤ ਹੈਗੀ ਹੈ। ਤੂੰ ਮਾੜਾ, ਤੂੰ ਮਾੜੀ, ਤੂੰ ਬਹੁਤ ਮਾੜੀ, ਤੇਰੇ ਤੋਂ ਮਾੜੀ ਤਾਂ ਕੋਈ ਹੈ ਨਹੀਂ, ਇਹ ਹੈ ਉਹ ਹੈ। ਚਲੋ ਜੀ, ਕੰਮ ਨਿਬੇੜੋ। ਆਹ ਜਿਹੜਾ ਇਨਸਾਨ ਸੀ, ਇਹ ਤਾਕਤਵਰ ਇਨਸਾਨ ਸੀ, ਤਾਂ ਹੀ ਇਹ ਤਾਕਤਵਰ ਨੂੰ ਪਛਾਣਦਾ ਸੀ। ਆਹ ਜਿਹੜਾ ਇਨਸਾਨ ਸੀ, ਇਹ ਬੁਜ਼ਦਿਲ ਇਨਸਾਨ ਸੀ, ਤਾਂ ਹੀ ਇਹ ਤਾਕਤਵਰ ਇਨਸਾਨ ਨੂੰ ਤੋੜ ਰਿਹਾ ਹੈ। ਤੇ ਮੈਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ ਕਿ ਬਹੁਤੀਆਂ ਸਾਡੀਆਂ ਜਿਹੜੀਆਂ ਬੱਚੀਆਂ ਨੇ, ਬੀਬੀਆਂ ਨੇ, ਇਦਾਂ ਦੇ ਬੁਜ਼ਦਿਲ ਬੰਦਿਆਂ ਦੇ ਨਾਲ ਫਸੀਆਂ ਹੋਈਆਂ ਨੇ ਬਹੁਤ ਜ਼ਿਆਦਾ। ਕਿਉਂ? ਪਤਾ ਨਹੀਂ ਕਿੱਦਾਂ ਦੀ ਕਿਹੜੀ ਗੰਦੀ ਮਾਰ ਵਗੀ ਹੋਈ ਹੈ ਪੰਜਾਬ ਦੇ ਵਿੱਚ ਕਿ ਸਾਰੇ ਜਿਹੜੇ ਬੰਦੇ ਹੈਗੇ ਨੇ, ਮੈਜੋਰਿਟੀ ਬੰਦੇ ਇੰਨੇ ਬੁਜ਼ਦਿਲ ਨੇ, ਇੰਨੇ ਕਾਇਰ ਨੇ, ਇੰਨੇ ਟੀਟੂ ਨੇ, ਇੰਨੇ ਕਲੇਸ਼ੀ ਨੇ, ਪਤਾ ਨਹੀਂ ਕਿੱਥੋਂ ਇਹ ਆਏ ਹੋਏ ਨੇ। I really don't know. ਇੰਨੇ ਘਟ ਗਏ ਹੋਏ ਚੰਗੇ ਬੰਦੇ, ਇੰਨੇ ਘਟੇ ਹੋਏ ਨੇ ਕਿ ਉਂਗਲਾਂ ਤੇ ਆਪਾਂ ਗਿਣ ਸਕਦੇ ਸਾਡੇ ਸਰਕਲ ਦੇ ਵਿੱਚੋਂ ਵੀ, ਸਾਡੇ ਆਲੇ ਦੁਆਲੇ ਵੀ ਉਂਗਲਾਂ ਤੇ ਗਿਣਨ ਜੋਗੇ ਆ। Can you imagine that? ਇੱਟ ਪੁੱਟੋ ਕਲੇਸ਼ੀ ਨਿਕਲਦੇ, ਇੱਟ ਪੁੱਟੋ ਟੀਟੂ ਨਿਕਲਦੇ। Can you imagine that? ਜਿਹਨੂੰ ਦੇਖ ਲਓ, ਉਹਦੇ ਕੋਈ ਨਣਦੋਈਆ, ਕੋਈ ਉਹਦਾ ਘਰ ਵਾਲਾ, ਕਈਆਂ ਦੇ ਘਰ ਵਾਲੇ ਵੀ, ਨਣਦੋਈਏ ਵੀ, ਜੇਠ ਵੀ, ਦਿਓਰ ਵੀ, ਸਾਰੇ। It's like, are you kidding? Seriously?
ਪਰ ਪਰ ਹੁਣ ਤੁਸੀਂ ਕਹੋਗੇ ਇਹਦੇ ਵਿੱਚ ਵੀ ਪਰ ਆ ਗਿਆ, ਇਹ ਕੀ ਹੈ? ਸੋਹਣਿਓ, ਜਿੰਨੇ ਮਰਜ਼ੀ ਟੀਟੂ ਹੋਣ, ਜਿੰਨੇ ਮਰਜ਼ੀ ਕਲੇਸ਼ੀ ਹੋਣ, ਜੇ ਤੁਸੀਂ ਆਪਣੇ ਆਪ ਨੂੰ ਪਛਾਣ ਲੈਂਦੇ ਹੋ, ਇਹ ਟੀਟੂ ਸਾਰੇ ਤੁਰੇ ਫਿਰਦੇ ਉਦਾਂ ਹੀ ਮਰ ਜਾਂਦੇ ਆ, ਇਹ ਬਚਦੇ ਨਹੀਂ। ਇਹ ਉਦੋਂ ਤੱਕ ਬਚੇ ਹੁੰਦੇ ਜਦੋਂ ਤੱਕ ਤੁਹਾਨੂੰ ਤੁਹਾਡੀ ਤਾਕਤ ਦਾ ਨਹੀਂ ਪਤਾ ਹੁੰਦਾ। ਜੇ ਤੁਹਾਨੂੰ ਤੁਹਾਡੀ ਤਾਕਤ ਦਾ ਪਤਾ ਹੋਵੇ, ਤੁਹਾਨੂੰ ਇਹ ਪਤਾ ਹੋਵੇ ਕਿ ਤੁਸੀਂ ਤਾਕਤਵਰ ਹੋ। ਤੁਸੀਂ ਭਾਵੇਂ ਕੁਝ ਬੋਲੋ ਜਾਂ ਨਾ ਬੋਲੋ, ਤੁਸੀਂ ਤਾਕਤਵਰ ਹੋ। ਕਿਉਂ? ਤੁਸੀਂ ਤਾਕਤ ਹੋ, ਤੁਸੀਂ ਸ਼ਕਤੀ ਹੋ। ਸ਼ਕਤੀ ਨੂੰ ਕੋਈ ਹੋਰ ਚੀਜ਼ ਨਹੀਂ ਚਾਹੀਦੀ, ਸ਼ਕਤੀ ਨੂੰ ਕੋਈ ਹਥਿਆਰ ਨਹੀਂ ਚਾਹੀਦੇ, ਸ਼ਕਤੀ ਨੂੰ ਕੁਝ ਨਹੀਂ ਹੋਰ ਚਾਹੀਦਾ। ਸ਼ਕਤੀ ਤਾਂ ਸਿਰਫ ਸ਼ਕਤੀ ਹੈ। ਕਿਉਂ? ਉਹ ਸ਼ਕਤੀ ਹੈ। ਸ਼ਕਤੀ ਕੀ ਹੈ? ਅੰਗਰੇਜ਼ੀ ਸ਼ਕਤੀ ਨੂੰ ਕੀ ਕਹਿੰਦੇ ਆ? ਪਾਵਰ, ਤਾਕਤ। ਕੋਈ ਇਨਸਾਨ ਤਾਕਤਵਰ ਹੋ ਸਕਦਾ ਹੈ, ਭਾਵ ਉਹਦੇ ਕੋਲ ਤਾਕਤ ਹੈਗੀ ਹੈ। ਤੁਸੀਂ ਤਾਂ ਤਾਕਤ ਆਪ ਹੋ। Damn. Look at that. ਤੁਸੀਂ ਤਾਕਤ ਹੋ। Divine feminine. ਜੀ, you are Shakti. I am Shakti. You are Shakti. You are Shakti. You are Shakti. All of you, you are Shakti. And ਜਿੰਨੇ ਸਾਡੇ ਕੋਲ ਸ਼ਿਵ ਬੈਠੇ ਹੋਏ ਨੇ, ਸ਼ੁਕਰਾਨੇ ਸ਼ਿਵ ਕਿ ਤੁਸੀਂ ਇੱਥੇ ਇੱਥੇ ਹੈਗੇ ਹੋ, ਆ ਸਾਰੀ ਗੱਲਬਾਤ ਤੁਸੀਂ ਵੀ ਸੁਣ ਰਹੇ ਹੋ, ਸ਼ੁਕਰਾਨੇ ਇਸ ਗੱਲ ਦੇ। ਜਿੰਨੀਆਂ ਸ਼ਕਤੀਆਂ ਇੱਥੇ ਹੈਗੀਆਂ ਨੇ, ਸ਼ੁਕਰਾਨੇ ਤੁਸੀਂ ਇਸ ਗੱਲ ਨੂੰ ਸੁਣ ਰਹੇ ਹੋ, ਸਮਝ ਰਹੇ ਹੋ। ਇਹਨੂੰ ਹੁਣ ਸਮਝ ਕੇ ਜਿੰਨੀਆਂ ਅੱਗੋਂ ਤੁਹਾਡੇ ਕੋਲ ਸ਼ਕਤੀਆਂ ਨੇ, ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ, ਇਹ ਜ਼ਰੂਰੀ ਹੈ ਸਾਡੇ ਵਾਸਤੇ, ਤਾਂ ਕਿ ਸਾਡੀ ਕੋਈ ਹੋਰ ਸ਼ਕਤੀ ਰੁਲੇ ਨਾ ਕਿਤੇ ਵੀ। ਕਿਸੇ ਹੋਰ ਸ਼ਕਤੀ ਨੂੰ ਇਹ ਨਾ ਲੱਗੇ ਕਿ ਕਾਸ਼ ਮੇਰੇ ਵਿੱਚ ਇਹ ਤਾਕਤ ਹੁੰਦੀ। ਤੂੰ ਤਾਂ ਆਪ ਤਾਕਤ ਹੈ, ਤੈਨੂੰ ਤਾਕਤ ਦੀ ਹੋਰ ਕੀ ਲੋੜ, ਤੂੰ ਤਾਕਤ ਹੈ। ਹੁਣ ਜੇ ਸ਼ਿਲਾਜੀਤ ਇਹ ਕਵੇ ਕਾਸ਼ ਮੇਰੇ ਕੋਲ ਸ਼ਿਲਾਜੀਤ ਹੋਵੇ, ਮੈਂ ਵੀ ਤਾਕਤਵਰ ਹੋਵਾਂ। ਹੁਣ ਕਾਕਾ ਤੂੰ ਤਾਂ ਆਪ ਸ਼ਿਲਾਜੀਤ ਹੈ, ਹੁਣ ਤੈਨੂੰ ਹੋਰ ਕੌਣ ਕੀ ਦਊਗਾ? Look at that. Same ਚੀਜ਼। ਹੁਣ ਜੇ ਕੁੜੀ ਕੁੜੀ ਇਹ ਕਹੇ ਕਾਸ਼ ਮੇਰੇ ਕੋਲ ਤਾਕਤ ਹੋਵੇ, ਮੈਂ ਇਹ ਕਰ ਸਕਾਂ, ਤਾਂ ਹੁਣ ਤੇਰੇ ਕੋਲ ਹੋਰ ਕਿਹੜੀ ਤਾਕਤ ਹੈ ਜੀ? ਤੂੰ ਤਾਂ ਆਪ ਸ਼ਕਤੀ ਹੈ, ਆਪ ਤਾਕਤ ਹੈ, ਆਪ ਪਾਵਰ ਹੈ, ਡਿਵਾਈਨ ਫੈਮਿਨਿਨ ਕ੍ਰੀਏਸ਼ਨ, ਚਲਦੀ ਫਿਰਦੀ ਮੈਨੀਫੈਸਟਿੰਗ ਦੀ ਤੂੰ ਮਸ਼ੀਨ ਆ। Look at that. ਮਹੀਨੇ ਦੇ ਵਿੱਚ ਹੋਰ ਕੁਛ ਨਹੀਂ, ਤਿੰਨ ਦਿਨ ਦਾ ਘੱਟੋ ਘੱਟ ਹੈਗੇ ਜਿਸ ਵੇਲੇ ਜੋ ਤੇਰਾ ਦਿਲ ਚਾਹੁੰਦਾ ਆ ਸ਼ਕਤੀ, ਤੂੰ ਉਹ ਪਾ ਸਕਦੀ ਹੈ।
ਤੇ ਜੇ ਸ਼ਕਤੀ ਨੂੰ ਇਹ ਪਤਾ ਹੋਵੇ ਕਿ ਉਹ ਜੋ ਚਾਹੁੰਦੀ ਹੈ ਉਹ ਪਾ ਸਕਦੀ ਹੈ, ਕਦੇ ਉਹ ਉਹਨਾਂ ਦਿਨਾਂ ਨੂੰ ਮਾੜਾ ਕਹੂਗੀ? ਸੋਚ ਕੇ ਦੇਖੋ। ਕਿੰਨੀਆਂ ਜ਼ਿਆਦਾ ਮੈਂ ਕੁੜੀਆਂ ਨੂੰ ਮਿਲਦੀ ਹਾਂ, ਗੱਲ ਕਰਦੀ ਹਾਂ, ਉਹ ਉਹਨਾਂ ਨੂੰ ਆਪਣੇ ਪੀਰੀਅਡਸ ਹੀ ਪਸੰਦ ਨਹੀਂ ਹੁੰਦੇ, ਉਹਨਾਂ ਨੂੰ ਮਾਹਵਾਰੀ ਪਸੰਦ ਹੀ ਨਹੀਂ ਹੁੰਦੀ ਕਿ ਕੀ ਤਕਲੀਫ ਆ ਗਈ, ਆਹ ਹੋ ਗਿਆ, ਉਹ ਹੋ ਗਿਆ। ਕਿਉਂ? ਮਾਵਾਂ ਨੇ ਵੀ ਇੰਨੀਆਂ ਮਾੜੀਆਂ ਗੱਲਾਂ ਕਹੀਆਂ ਹੋਈਆਂ ਨੇ ਪੀਰੀਅਡਸ ਦੇ ਬਾਰੇ ਵਿੱਚ। ਹੁਣ ਤੁਸੀਂ ਕਹੋਗੇ ਜੀ ਮਾਵਾਂ ਨੂੰ ਵੀ ਪਤਾ ਨਹੀਂ ਸੀ, ਪਰ ਜੇ ਪਤਾ ਨਹੀਂ ਸੀ, ਮਾੜਾ ਮੋਟਾ ਅੱਖਾਂ ਬੰਦ ਕਰਕੇ ਥੋੜ੍ਹੀ ਦੇਰ ਬਹਿ ਜਾਂਦੀਆਂ, ਥੋੜ੍ਹੀ ਹੋਸ਼ ਆ ਜਾਂਦੀ ਕਿ ਨਹੀਂ? ਸ਼ਕਤੀ ਸ਼ਕਤੀ ਬੇਸਿਕਲੀ ਟੀਟੂ ਨੂੰ ਪੈਦਾ ਕਰਦੀ। ਤੇ ਟੀਟੂ ਜਿਹੜੀਆਂ ਪੈਦਾ ਕਰਦੀਆਂ ਨੇ, ਉਹ ਕੀ ਕਹੀਏ, ਉਹ ਟੀਟੀਆਂ ਨੇ, ਉਹ ਵੀ ਟੀਟੂ ਜਨਾਨੀਆਂ ਨੇ, ਜਨਾਨੀਆਂ ਵੀ ਟੀਟੂ ਹੁੰਦੀਆਂ ਨੇ। That's what. ਹਾਈ ਰਿਮੀ, ਕਿਵੇਂ ਹੋ ਜੀ? You know, ਇਹ ਜਨਾਨੀਆਂ ਨੇ, ਉਹ ਵੀ ਟੀਟੂ ਹੁੰਦੀਆਂ ਨੇ ਨਾ, ਇਸ ਵਾਸਤੇ ਹੁਣ ਜੇ ਟੀਟੂ ਜਨਾਨੀ ਹੈ, ਉਹ ਟੀਟੂ ਹੀ ਪੈਦਾ ਕਰੂਗੀ, ਹੁਣ ਉਹ ਕੀ ਪੈਦਾ ਕਰ ਦੂਗੀ? ਬਹੁਤ ਵਧੀਆ ਜੀ, ਸ਼ੁਕਰਾਨੇ ਸ਼ੁਕਰਾਨੇ, thank you so much ਜੀ। ਜੀ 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 ਜੀ। ਹੁਣ ਜਿਹੜੀ ਜਨਾਨੀ ਜਿਹੜੀ ਆਪ ਟੀਟੂ ਹੈਗੀ ਆ, ਉਹਨੇ ਆਪਣੇ ਮੁੰਡੇ ਨੂੰ ਕਦੇ ਬੰਦਾ ਨਹੀਂ ਬਣਨ ਦੇਣਾ। ਕਿਉਂ? ਉਹਨੂੰ ਪਤਾ ਹੈ ਵੀ ਜੇ ਇਹ ਬੰਦਾ ਬਣਿਆ, ਇਹਨੂੰ ਰਿਅਲਾਈਜ਼ ਹੋ ਗਿਆ ਕਿ ਇਹ ਆਪਣੇ ਆਪ ਚ ਕੰਪਲੀਟ ਆ, ਉਹਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ। ਕਿਉਂ? ਉਹਨੂੰ ਪੁੱਛਦੇ ਕਿਉਂ ਪਏ ਸੀ? ਇਹ ਮੁੰਡੇ ਦੀ ਮਾਂ ਆ, ਇਹ ਮੁੰਡੇ ਦੀ ਮਾਂ ਆ। ਬਸ ਉਹ ਉਹੀ ਤਗਮਾ ਲਾ ਕੇ ਬੈਠੀ ਹੈ ਕਿ ਮੈਂ ਮੁੰਡੇ ਦੀ ਮਾਂ ਆ। ਉਹ ਮੁੰਡੇ ਦੀ ਮਾਂ ਤੋਂ ਮੁੰਡੂ ਦੀ ਮਾਂ ਬਣ ਜਾਂਦੀ ਹੈ, ਬਸ that's about it. ਉਹਨੇ ਉਸ ਤੋਂ ਬਾਅਦ 'ਚ ਕਦੇ ਬੰਦੇ ਦੀ ਮਾਂ ਤਾਂ ਬਣਨਾ ਹੀ ਨਾ। Okay, so remember that, need to remember that. Mm, good. So ਹੁਣ ਕਿੰਨੇ ਜਣਿਆਂ ਨੂੰ ਸਮਝ ਆ ਗਈ ਹੋਈ ਹੈ ਕਿ ਉਹ ਸ਼ਕਤੀ ਨੇ? ਮੈਨੂੰ ਇਹ ਦੱਸੋ ਪਹਿਲਾਂ ਤਾਂ। ਐਂਡ ਮੇਨ ਚੀਜ਼ ਕੀ ਹੈਗੀ ਹੈ? ਸ਼ੁਕਰਾਨੇ ਸ਼ੁਕਰਾਨੇ ਹਰਬੰਸ ਜੀ। ਜਿਹੜੀ ਮੇਨ ਚੀਜ਼ ਇਹ ਹੈਗੀ ਹੈ ਕਿ ਜਿਹੜੀ ਕੁੜੀ ਹੈ, ਜਿਹੜੀ ਔਰਤ ਹੈ, ਉਹਨੂੰ ਇਹ ਪਤਾ ਹੋਣਾ ਚਾਹੀਦਾ, ਭਾਵੇਂ ਤੁਸੀਂ ਡਾਰਕ ਫੈਮਿਨਿਨ ਕਹਿ ਲਓ, I'm glad, I'm glad, I'm glad ਜੀ। ਹੈਂ? ਭਾਵੇਂ ਤੁਸੀਂ ਡਾਰਕ ਫੈਮਿਨਿਨ ਕਹਿ ਲਓ, ਭਾਵੇਂ ਡਾਰਕ ਡਿਵਾਈਨ ਫੈਮਿਨਿਨ ਕਹਿ ਲਓ, ਭਾਵੇਂ ਲਿਲਿਥ ਐਨਰਜੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਭਾਵੇਂ ਕੋਈ ਕਿੰਨਾ ਮਰਜ਼ੀ ਕਹਿੰਦਾ ਰਹੇ ਕਿ ਜਿਹੜੀ ਔਰਤ ਹੈਗੀ ਆ ਉਹਦੀ ਡਾਰਕ ਹੁੰਦੀ ਹੈ ਐਨਰਜੀ, ਤਾਂ ਚੰਗੀ ਨਹੀਂ ਹੈਗੀ, ਤਾਂ ਐਦਾਂ ਨਹੀਂ ਹੈਗਾ, ਤਾਂ ਉਦਾਂ ਨਹੀਂ ਹੈਗਾ, ਖਸਮਾਂ ਨੂੰ ਖਾਣ ਦੋ, ਜੋ ਕਹਿੰਦੇ ਆ ਕਹਿਣ ਦੋ। Dark divine feminine is the true feminine energy. ਕਿਉਂ? ਉਹ।